ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਾਂਦਰ ਜਟਾਣੇ ਦੇ ਵਿੱਚ। ਬਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਜਦੋਂ ਆਪਾਂ ਫਰੀਦਕੋਟ ਕਪੂਰੇ ਤੋਂ ਮੁਕਤਸਰ ਨੂੰ ਜਾਂਦੇ ਹਾਂ, ਖਾਰੇ ਪਿੰਡ ਤੋਂ ਸਿੱਧੀ ਸੜਕ ਆਉਂਦੀ ਹੈ ਬਾਂਦਰ ਜਟਾਣੇ ਪਿੰਡ ਦੇ ਵਿੱਚ। ਤੇ ਬਾਂਦਰ ਜਟਾਣੇ ਤੋਂ ਜਿਹੜੀ ਕੋਟ ਕਪੂਰੇ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਜਿੱਥੇ ਸੀਮੈਂਟ ਬੱਜਰੀ ਵਗੈਰਾ ਪਈ, ਉਹ ਘਰ ਬਾਪੂ ਹੋਣਾਂ ਦਾ।
ਇੱਧਰ ਨੂੰ ਕਰਾਂ ਵਿਚਾਰ ਨੂੰ।
ਆਓ ਕਰਦੇ ਹਾਂ ਗੱਲਬਾਤ। ਇੱਕ ਵਹਿੜ ਦਿਖਾਉਣੀ ਆ ਤੁਹਾਨੂੰ ਮਿੱਤਰੋ, ਬਹੁਤ ਸੋਹਣੀ ਤੇ ਖੂਬਸੂਰਤ ਵੱਛੀ। ਮੁੱਲ ਆ ਜਿਹੜਾ ਉਹ ਵੇਚਣ ਦੇ ਨੇੜੇ ਹੋਊਗਾ, ਬਾਹਲਾ ਓਹਲਾ ਨਹੀਂ ਰੱਖਿਆ ਹੋਊਗਾ। ਉਹ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਪੂ? ਵਧੀਆ, ਚੜ੍ਹਦੀ ਕਲਾ ਦੇ ਵਿੱਚ ਸਾਰਾ।
ਵਧੀਆ ਜੀ, ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅੱਛਾ ਆਪਣਾ ਐਡਰੈਸ ਆ ਗਿਆ ਕੋਟਕਪੂਰੇ ਵਾਲੀ ਸੜਕ ਤੇ, ਕੀ ਨਾਂ ਪੁੱਛ ਗਏ?
ਹਾਂਜੀ, ਖੂਹੀਆ ਰੋਡ ਤੇ ਜੀ ਧਰਮ ਸਿੰਘ ਜਟਾਣੇ ਦਾ ਘਰ ਜੀ, ਪੁੱਛ ਲਓ ਜਦੋਂ ਮਰਜ਼ੀ ਜੀ।
ਧਰਮ ਸਿੰਘ ਜਟਾਣੇ ਦਾ।
ਹਾਂਜੀ,
ਠੀਕ ਆ ਜੀ। ਅੱਛਾ ਅੰਕਲ, ਜਿਹੜੀ ਆਪਾਂ ਵੱਛੀ ਵੇਚਣੀ ਆ, ਇਹ ਕਿੰਨਵਾਂ ਸੂਆ ਸੂਣਾ ਨੇ?
ਪਹਿਲੇ ਸੁਣਿਆ ਦੋ ਦੰਦ ਆ ਜੀ।
ਪਹਿਲੇ ਸੂਣਾ ਦੇ ਦੋ ਦੰਦ ਆ। ਕਿੰਨੇ ਦਿਨ ਪਏ ਆ ਇਹਦੇ ਦਿਨ ਪੂਰੇ ਹੋਣ 'ਚ?
ਹਾਂਜੀ, ਪੰਦਰਾਂ ਪੰਦਰਾਂ ਦਿਨ ਪਏ ਜੀ।
ਪੰਦਰਾਂ ਦਿਨ ਪਏ ਆ। ਠੀਕ ਹੈ। ਤੇ ਟੀਕੇ ਟੂਕੇ ਦਾ ਤਾਂ ਨਹੀਂ ਕੋਈ ਪਤਾ ਆਪਾਂ ਨੂੰ?
ਨਹੀਂ ਨਹੀਂ ਜੀ।
ਠੀਕ ਹੈ, ਠੀਕ ਆ। ਵੱਛੀ ਸੋਹਣੀ ਸੁਨੱਖੀ ਬਹੁਤ ਆ ਹਨਾ ਜੀ?
ਹਾਂਜੀ ਹਾਂਜੀ।
ਹਾਂ। ਅੱਛਾ, ਕੀ ਰੇਟ ਰੱਖਾਂਗੇ ਆਪਾਂ ਇਹਦਾ ਜੀ?
ਇਹਦਾ ਸੱਤਰ ਹਜ਼ਾਰ ਜੀ।
ਠੀਕ ਹੈ, ਮਾਣ ਤਾਣ ਥੋੜਾ ਬਹੁਤਾ ਹੋ ਜੂ ਵਿੱਚੋਂ।
ਮਾਨ ਤਾਨ ਕਰ ਦਿਆਂਗੇ ਜੀ।
ਠੀਕ, ਕੱਢਿਓ ਬਾਹਰ, ਤੋਰਿਓ ਮਾੜਾ ਜਿਹਾ, ਖੋਲਿਓ ਉਹਨੂੰ। ਲੈ ਵੀ ਮਿੱਤਰੋ, ਬਲੂਨ ਵੱਛੀ ਆ ਕਰਮ ਵਾਲੀ, ਐਨ ਗੇਂਦੇ ਵਰਗੀ ਪਈ, ਗੋਲ ਚਮਕ ਦਮਕ ਵਾਲੀ। ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਦਿਨਾਂ ਦਾ ਕਰਮ ਵਾਲੀ ਨੇ ਕੁਛ ਦੀ ਕੁਛ ਬਣ ਜਾਣਾ ਥੱਲੋਂ।
ਇਹ ਭੱਜੂਗੀ ਖੋਲੀ ਜਦੋਂ ਭੱਜੂਗੀ ਇਹ, ਕਿਉਂ ਵੀ ਖੋਲੀ ਭੱਜੂਗੀ ਇਹ।
ਦੇਖੋ ਡਰਦੀ ਆ ਥੋੜੀ।
ਇਹ ਉੱਧਰੋਂ ਹੁਣੇ
ਲੈ ਮਿੱਤਰੋ, ਥੋੜਾ ਜਿਹਾ ਨਾ ਓਪਰਾ ਕਰਦੀ ਭੱਜਦੀ ਆ, ਫਿਰ ਤਾਂ ਕਰਕੇ ਤਿਲਕ ਤਿਲਕ ਕੇ ਪਸ਼ੂ ਸੱਟ ਖਾ ਲੈਂਦਾ, ਆਪਾਂ ਇਹਨੂੰ ਤੋਰਦੇ ਨਹੀਂ। ਲੈ ਵੀ ਦੀਪ ਸਿਆ, ਨੇੜੇ ਹੋ ਕੇ ਤਾਂ ਮੂੰਹ ਮਾ ਵਿਖਾ ਦੇ ਪਾਸੇ ਆਸੇ ਤੋਂ।
ਥਾਂ ਆਏ ਠੰਡੀ ਸੀ ਰਾਏ, ਕੋਈ ਚੱਕਰ ਨਹੀਂਗਾ।
ਥਣ ਥਣ ਸੀਲ ਠੰਡੀ ਚੰਗੀ ਆ, ਜੈਲੀ ਚੰਗੀ ਆ। ਹਜੇ ਪੰਦਰਾਂ ਦਿਨਾਂ ਦੀ ਵੱਛੀ ਕੱਚੀ ਕੱਚੀ ਆ, ਬਹੁਤ ਸੋਹਣੀ ਤਿਆਰ ਹੋਣਾ ਇਹਨੇ ਮਿੱਤਰੋ। ਥਣ ਥਣ ਬਹੁਤ ਚੰਗਾ ਕੱਢਿਆ ਹੋਇਆ ਕਰਮ ਵਾਲੀ ਨੇ। ਬਾਕੀ ਮੂੰਹ ਮੱਥੇ ਦੀ ਸੋਹਣੀ ਸੁਨੱਖੀ ਬਣਦੀ ਤਣਦੀ ਆ, ਐ ਨਹੀਂ ਹੈਗਾ ਵੀ ਉਹੋ ਜਿਹੀ ਨਹੀਂ ਗੀ, ਠਾਂਡੀ ਨਹੀਂ ਗੀ ਕਹਿ ਸਕਦੇ, ਵਹਿੜ ਖੂਬਸੂਰਤ ਕੁਆਲਿਟੀ ਵਾਲੀ ਆ। ਲੈ ਵੀ ਵੇਖ ਸਕਦੇ ਹੋ। ਹੁਣ ਫਿਰ ਖੜ ਗਈ ਉੱਥੇ ਆਪਦੇ ਟਿਕਾਣੇ ਤੇ। ਲੈ ਦੀਪ ਦਾ ਮੂੰਹ ਵਿਖਾ ਦੇ ਇੱਕ ਵਾਰੀ, ਥਣ ਦਿਖਾ ਦੇ ਚੰਗਾ, ਮਤਲਬ ਆਹ ਵੇਖ ਲਓ, ਆਪ ਹੀ ਦਿਖਾਤਾ ਉਹਨੇ। ਠੀਕ ਹੈ ਬਾਈ, ਤੇ ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ ਜੀ ਨੜਿਨਵੇਂ ਇੱਕ ਚੁਰੰਜਾ ਤਰੇਹਠ ਚਾਰ ਪੰਤਾਲੀ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਨੜਿਨਵੇਂ ਇੱਕ ਚੁਰੰਜਾ ਤਰੇਹਠ ਚਾਰ ਪੰਤਾਲੀ ਜੀ।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਮਿੱਤਰੋ, ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।